ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਵੇਸਣ ਦੀ ਬਰਫ਼ੀ। ਕਈ ਵਾਰ ਅਸੀਂ ਵੇਸਣ ਦੀ ਬਰਫ਼ੀ ਬਣਾਉਂਦੇ ਹਾਂ ਤੇ ਪੂਰੀ ਤਰ੍ਹਾਂ ਉਹਦੇ ਜੋ ਪੀਸ ਨੇ ਉਹ ਨਹੀਂ ਬਣ ਪਾਉਂਦੇ। ਮੈਂ ਤੁਹਾਨੂੰ ਹਰ ਇੱਕ ਚੀਜ਼ ਡਿਟੇਲ ਨਾਲ ਦੱਸਾਂਗੀ ਤੇ ਤੁਸੀਂ ਇਸ ਵੀਡੀਓ ਨੂੰ ਫੋਲੋ ਕਰਕੇ ਜੇਕਰ ਬਰਫ਼ੀ ਬਣਾਓਗੇ ਤੇ ਤੁਹਾਡੀ ਬਰਫ਼ੀ ਵੀ ਇੱਕਦਮ ਵਧੀਆ ਸੌਫਟ ਬਣ ਕੇ ਤਿਆਰ ਹੋਵੇਗੀ। ਵੀਡੀਓ ਤੇ ਜੇਕਰ ਪਹਿਲੀ ਵਾਰ ਆਏ ਜੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ। ਵੇਸਣ ਦੀ ਬਰਫ਼ੀ ਬਣਾਉਣ ਵਾਸਤੇ ਆਪਾਂ ਕੋਈ ਇੱਕ ਭਾਂਡਾ ਮਿਣ ਕੇ ਲੈ ਲੈਣਾ ਹੈ। ਉਸੇ ਨਾਲ ਹੀ ਆਪਾਂ ਘਿਓ ਲਵਾਂਗੇ, ਉਸੇ ਨਾਲ ਹੀ ਆਪਾਂ ਖੰਡ ਲਵਾਂਗੇ। ਖੰਡ ਜਿੰਨੀ ਹੋਵੇਗੀ ਉਹਦਾ ਅੱਧ ਆਪਾਂ ਪਾਣੀ ਲੈਣਾ ਹੈ। ਦੋ ਕੌਲੀਆਂ ਇੱਥੇ ਮੈਂ ਵੇਸਣ ਦੀਆਂ ਲਈਆਂ ਨੇ, ਇੱਕ ਕੌਲੀ ਘਿਓ ਦੀ, ਇੱਕ ਕੌਲੀ ਹੀ ਖੰਡ ਦੀ ਲਈ ਆ ਤੇ ਅੱਧੀ ਕੌਲੀ ਪਾਣੀ ਦੀ ਲਈ ਆ। ਘਿਓ ਆਪਾਂ ਨਾਲ ਦੀ ਨਾਲ ਪਾਵਾਂਗੇ ਵੇਸਣ ਨੂੰ ਭੁੰਨਦੇ ਸਮੇਂ। ਚਲੋ ਜੀ, ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਇੱਥੇ ਮੈਂ ਘਿਓ ਨੂੰ ਗਰਮ ਹੋਣ ਵਾਸਤੇ ਰੱਖ ਦਾਂਗੀ। ਇੱਕ ਵਾਰ ਵਿੱਚ ਹੀ ਆਪਾਂ ਸਾਰਾ ਘਿਓ ਨਹੀਂ ਪਾਉਣਾ। ਇੱਥੇ ਮੈਂ ਦੇਸੀ ਘਿਓ ਦੀ ਵਰਤੋਂ ਕੀਤੀ ਆ, ਤੁਹਾਡੇ ਕੋਲ ਜਿਹੜਾ ਵੀ ਘਿਓ ਹੋਵੇ ਤੁਸੀਂ ਉਹੀ ਵਰਤ ਸਕਦੇ ਜੇ। ਘਿਓ ਨੂੰ ਇੱਕ ਵਾਰ ਗਰਮ ਹੋਣ ਲੈਣ ਦਿੰਨੇ ਆ। ਘਿਓ ਚੰਗੀ ਤਰ੍ਹਾਂ ਗਰਮ ਹੋ ਗਿਆ ਹੈ। ਹੁਣ ਆਪਾਂ ਇਹਦੇ ਵਿੱਚ ਵੇਸਣ ਪਾ ਦੇਵਾਂਗੇ। ਤੁਸੀਂ ਵੇਸਣ ਨੂੰ ਸੁੱਕਾ ਭੁੰਨ ਕੇ ਫਿਰ ਵੀ ਉਹਦੇ ਵਿੱਚ ਘਿਓ ਪਾ ਸਕਦੇ ਜੇ, ਪਰ ਜੇਕਰ ਆਪਾਂ ਘਿਓ ਵਿੱਚ ਸਿੱਧਾ ਵੇਸਣ ਪਾਉਂਦੇ ਹਾਂ ਤੇ ਵੇਸਣ ਦੀਆਂ ਗੰਢਾਂ ਨਹੀਂ ਬਣਦੀਆਂ। ਜਦੋਂ ਆਪਾਂ ਵੇਸਣ ਨੂੰ ਸੁੱਕਾ ਭੁੰਨ ਕੇ ਫਿਰ ਉਹਦੇ ਵਿੱਚ ਘਿਓ ਪਾਉਂਦੇ ਹਾਂ ਤੇ ਕਿਤੇ ਕਿਤੇ ਵੇਸਣ ਦੀਆਂ ਗੰਢਾਂ ਬਣੀਆਂ ਰਹਿ ਜਾਂਦੀਆਂ ਨੇ, ਫਿਰ ਉਹਦਾ ਜੋ ਟੇਸਟ ਹੈ ਬਰਫੀ ਦੇ ਵਿੱਚ ਆਪਾਂ ਨੂੰ ਵਧੀਆ ਨਹੀਂ ਲੱਗਦਾ। ਹੁਣ ਆਪਾਂ ਗੈਸ ਦੀ ਫਲੇਮ ਇੱਕਦਮ ਮੀਡੀਅਮ ਤੇ ਕਰਕੇ ਤੇ ਵੇਸਣ ਨੂੰ ਚੰਗੇ ਤਰੀਕੇ ਨਾਲ ਭੁੰਨ ਲੈਣਾ ਹੈ। ਇੰਨੇ ਕੁ ਵੇਸਣ ਨੂੰ ਭੁੰਨਣ ਵਾਸਤੇ 10 ਤੋਂ 15 ਮਿੰਟ ਜਿੰਨਾ ਸਮਾਂ ਲੱਗ ਜਾਂਦਾ ਹੈ। ਗੈਸ ਦੀ ਫਲੇਮ ਆਪਾਂ ਮੀਡੀਅਮ ਤੇ ਕਰਕੇ ਫਿਰ ਵੇਸਣ ਨੂੰ ਚੰਗੇ ਤਰੀਕੇ ਦੇ ਨਾਲ ਭੁੰਨ ਲੈਣਾ ਹੈ। ਜੇਕਰ ਵੇਸਣ ਥੋੜ੍ਹਾ ਜਿੰਨਾ ਵੀ ਕੱਚਾ ਰਹਿ ਗਿਆ ਤੇ ਆਪਾਂ ਨੂੰ ਬਰਫੀ ਖਾਣ ਵਿੱਚ ਬਿਲਕੁਲ ਵੀ ਵਧੀਆ ਨਹੀਂ ਲੱਗੇਗੀ, ਬਰਫੀ ਸਾਡੇ ਗਲੇ ਨੂੰ ਵੀ ਚਿਪਕੇਗੀ। ਇਸ ਕਰਕੇ ਸਭ ਤੋਂ ਜ਼ਰੂਰੀ ਇਹ ਹੁੰਦਾ ਹੈ ਕਿ ਆਪਾਂ ਪਹਿਲਾਂ ਚੰਗੇ ਤਰੀਕੇ ਨਾਲ ਵੇਸਣ ਨੂੰ ਭੁੰਨ ਲਈਏ। 5 ਮਿੰਟ ਜਿੰਨਾ ਸਮਾਂ ਹੋ ਗਿਆ ਏ ਵੇਸਣ ਨੂੰ ਭੁੰਨਦੇ ਹੋਇਆਂ। ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਘਿਓ ਹੋਰ ਪਾ ਦਿੰਨੇ ਆ। ਘਿਓ ਪਾ ਕੇ ਆਪਾਂ ਇਹਨੂੰ ਥੋੜ੍ਹਾ ਟਾਈਮ ਹੋਰ ਭੁੰਨ ਲਵਾਂਗੇ। ਜਿਉਂ-ਜਿਉਂ ਆਪਾਂ ਵੇਸਣ ਨੂੰ ਭੁੰਨਦੇ ਜਾਵਾਂਗੇ, ਇਹਨੇ ਘਿਓ ਛੱਡੀ ਜਾਣਾ ਹੈ ਤੇ ਇਹਨੇ ਇੱਕਦਮ ਪਤਲੇ ਹੁੰਦੇ ਜਾਣਾ ਹੈ। ਜਿੰਨਾ ਵਧੀਆ ਤਰੀਕੇ ਨਾਲ ਆਪਾਂ ਵੇਸਣ ਨੂੰ ਭੁੰਨ ਲਵਾਂਗੇ, ਵੇਸਣ ਦੇ ਵਿੱਚੋਂ ਬਹੁਤ ਹੀ ਵਧੀਆ ਖੁਸ਼ਬੂ ਆਉਣ ਲੱਗ ਜਾਂਦੀ ਆ। 10-15 ਮਿੰਟ ਹੋ ਗਏ ਨੇ ਮੈਨੂੰ ਵੇਸਣ ਨੂੰ ਭੁੰਨਦਿਆਂ ਹੋਇਆਂ। ਵੇਸਣ ਨੇ ਕਾਫੀ ਘਿਓ ਛੱਡ ਦਿੱਤਾ ਹੈ।
ਵੇਸਣ ਨੂੰ ਮੈਂ ਇੱਕਦਮ ਵਧੀਆ ਤਰੀਕੇ ਨਾਲ ਭੁੰਨ ਕੇ ਤਿਆਰ ਕਰ ਲਿਆ ਹੈ। ਤੁਸੀਂ ਦੇਖੋ ਵੇਸਣ ਨੇ ਕਿੰਨਾ ਘਿਓ ਛੱਡ ਦਿੱਤਾ, ਇੱਕਦਮ ਇਹ ਪਤਲਾ ਹੋ ਗਿਆ ਹੈ। ਪਰ ਹੁਣ ਇੱਥੇ ਆਪਾਂ ਗੈਸ ਬੰਦ ਕਰਨ ਤੋਂ ਪਹਿਲਾਂ ਵੇਸਣ ਦੇ ਵਿੱਚ 1 ਚਮਚ ਘਿਓ ਹੋਰ ਪਾ ਦਾਂਗੇ। ਲਾਸਟ ਤੇ ਜੋ ਆਪਾਂ 1 ਚਮਚ ਘਿਓ ਦਾ ਪਾਵਾਂਗੇ, ਇਹਦਾ ਕੀ ਰਿਜ਼ਲਟ ਮਿਲੇਗਾ ਇਹ ਮੈਂ ਤੁਹਾਨੂੰ ਲਾਸਟ ਵਿੱਚ ਜਦੋਂ ਬਰਫੀ ਤਿਆਰ ਹੋਵੇਗੀ ਫੇਰ ਦੱਸਾਂਗੀ। ਘਿਓ ਪਾ ਕੇ ਆਪਾਂ 1 ਮਿੰਟ ਭੁੰਨ ਕੇ ਵੇਸਣ ਨੂੰ ਤੇ ਆਪਾਂ ਗੈਸ ਬੰਦ ਕਰ ਦੇਣਾ ਹੈ। ਪਰ ਗੈਸ ਬੰਦ ਕਰਨ ਤੋਂ ਬਾਅਦ ਵੀ ਆਪਾਂ ਇਹਨੂੰ 2 ਮਿੰਟ ਇਸੇ ਤਰ੍ਹਾਂ ਹਿਲਾਈ ਜਾਵਾਂਗੇ, ਕਿਉਂਕਿ ਕੜਾਹੀ ਕਾਫੀ ਗਰਮ ਹੈ ਤੇ ਵੇਸਣ ਬਹੁਤ ਜਲਦੀ ਥੱਲੇ ਲੱਗ ਕੇ ਸੜਨ ਲੱਗ ਜਾਂਦਾ ਹੈ। ਵੇਸਣ ਨੂੰ ਆਪਾਂ ਇਸੇ ਤਰੀਕੇ ਨਾਲ ਹੀ ਰੱਖ ਦਾਂਗੇ ਤੇ ਹੁਣ ਵੇਸਣ ਦੀ ਬਰਫੀ ਵਾਸਤੇ ਚਾਸ਼ਨੀ ਤਿਆਰ ਕਰਾਂਗੇ। ਚਾਸ਼ਨੀ ਬਣਾਉਣ ਵਾਸਤੇ ਜੋ ਅੱਧੀ ਕੌਲੀ ਆਪਾਂ ਪਾਣੀ ਦੀ ਲਈ ਸੀ ਉਹ ਪਾ ਦਾਂਗੇ, ਇੱਕ ਕੌਲੀ ਜੋ ਆਪਾਂ ਖੰਡ ਦੀ ਲਈ ਸੀ ਉਹ ਖੰਡ ਵੀ ਪਾ ਦਾਂਗੇ। ਖੰਡ ਤੁਸੀਂ ਵੱਧ ਘੱਟ ਵੀ ਲੈ ਸਕਦੇ ਜੇ, ਪਰ ਇੰਨੀ ਖੰਡ ਦੇ ਨਾਲ ਬਰਫੀ ਬਹੁਤ ਸਵਾਦ ਬਣੇਗੀ। ਨਾਰਮਲੀ ਜੇਕਰ ਆਪਾਂ 2 ਕੌਲੀਆਂ ਵੇਸਣ ਦੀਆਂ ਲਈਆਂ ਨੇ ਤੇ ਇਹਦੇ ਵਿੱਚ 1.5 ਕੌਲੀ ਖੰਡ ਦੀ ਪੈਂਦੀ ਆ, ਪਰ ਆਪਾਂ ਇੱਥੇ 1 ਕੌਲੀ ਦੀ ਹੀ ਵਰਤੋਂ ਕਰਾਂਗੇ। ਖੰਡ ਨੂੰ ਆਪਾਂ ਇੱਕ ਵਾਰੀ ਚੰਗੀ ਤਰ੍ਹਾਂ ਪਾਣੀ ਦੇ ਵਿੱਚ ਮਿਲਾ ਦਾਂਗੇ ਤੇ ਗੈਸ ਦੀ ਫਲੇਮ ਆਪਾਂ ਮੀਡੀਅਮ ਤੋਂ ਹਾਈ ਦੇ ਵਿੱਚ ਰੱਖ ਕੇ ਚਾਸ਼ਨੀ ਤਿਆਰ ਕਰ ਲਾਂਗੇ। ਇੱਥੇ ਸਭ ਤੋਂ ਮੇਨ ਚੀਜ਼ ਚਾਸ਼ਨੀ ਆ। ਜੇਕਰ ਚਾਸ਼ਨੀ ਵਧੀਆ ਬਣੇਗੀ ਤੇ ਬਰਫੀ ਬਹੁਤ ਵਧੀਆ ਸੈੱਟ ਹੋਵੇਗੀ। ਬਰਫੀ ਦੇ ਵਿੱਚ ਵਧੀਆ ਕਲਰ ਦੇਣ ਵਾਸਤੇ ਤੁਸੀਂ ਇਹਦੇ ਵਿੱਚ ਫੂਡ ਕਲਰ ਪਾ ਸਕਦੇ ਜੇ, ਜੇਕਰ ਨਹੀਂ ਪਾਉਣਾ ਚਾਹੁੰਦੇ ਸਕਿਪ ਵੀ ਕਰ ਸਕਦੇ ਜੇ। ਹੁਣ ਸਭ ਤੋਂ ਜ਼ਰੂਰੀ ਹੈ ਕਿ ਚਾਸ਼ਨੀ ਕਿਸ ਤਰੀਕੇ ਦੀ ਆਪਾਂ ਤਿਆਰ ਕਰਨੀ ਆ। ਖੰਡ ਚੰਗੀ ਤਰ੍ਹਾਂ ਮੈਲਟ ਹੋ ਗਈ ਆ, 2-3 ਮਿੰਟ ਇਹਨੂੰ ਇਸੇ ਤਰ੍ਹਾਂ ਆਪਾਂ ਹੋਰ ਉਬਾਲ ਲੈਂਦੇ ਆ। ਹੁਣ ਆਪਾਂ ਚੈੱਕ ਕਰਕੇ ਦੇਖਦੇ ਹਾਂ। ਤੁਸੀਂ ਇਸ ਤਰੀਕੇ ਨਾਲ ਥੋੜ੍ਹੀ ਜਿਹੀ ਚਾਸ਼ਨੀ ਨੂੰ ਆਪਣੀ ਉਂਗਲ ਦੇ ਉੱਪਰ ਲਗਾ ਕੇ ਵੇਖਣਾ ਹੈ। ਚਾਸ਼ਨੀ ਇੱਕਦਮ ਚਿਪਚਿਪੀ ਤੇ ਇਹਦੀ ਜੋ ਤਾਰ ਹੈ ਉਹ ਬਣਦੀ ਪਈ ਆ। ਬਸ ਆਪਾਂ ਇਹਦੀ ਇੰਨੀ ਤਾਰ ਬਣਾਉਣੀ ਆ, ਜ਼ਿਆਦਾ ਸਖਤ ਤਾਰ ਬਣਾਵਾਂਗੇ ਤੇ ਬਰਫੀ ਜਦੋਂ ਬਣ ਜਾਏਗੀ ਤੇ ਉਹ ਸਖਤ ਹੋ ਜਾਏਗੀ। ਬਿਲਕੁਲ ਇਸੇ ਤਰੀਕੇ ਦੀ ਜੋ ਤਾਰ ਬਣ ਜਾਏਗੀ ਤੇ ਆਪਾਂ ਗੈਸ ਬੰਦ ਕਰ ਦੇਵਾਂਗੇ। ਹੁਣ ਇਸੇ ਤਰ੍ਹਾਂ ਹੀ ਚਾਸ਼ਨੀ ਗਰਮ-ਗਰਮ ਹੀ ਆਪਾਂ ਵੇਸਣ ਦੇ ਵਿੱਚ ਪਾ ਦੇਣੀ ਆ। ਗੈਸ ਇੱਥੇ ਬੰਦ ਹੈ, ਮੈਂ ਵੈਸੇ ਹੀ ਕੜਾਹੀ ਗੈਸ ਉੱਪਰ ਰੱਖੀ ਹੋਈ ਆ। ਵੇਸਣ ਦੇ ਵਿੱਚ ਚਾਸ਼ਨੀ ਪਾ ਕੇ ਆਪਾਂ ਇਹਨੂੰ 3-4 ਮਿੰਟ ਇਸੇ ਤਰ੍ਹਾਂ ਲਗਾਤਾਰ ਹਿਲਾਵਾਂਗੇ। ਇੱਕ ਵਾਰ ਤੇ ਆਪਾਂ ਨੂੰ ਇਹ ਵੇਸਣ ਇੱਕਦਮ ਪਤਲਾ ਲੱਗੇਗਾ, ਪਰ ਜਿਉਂ-ਜਿਉਂ ਆਪਾਂ ਇਹਨੂੰ ਮਿਕਸ ਕਰੀ ਜਾਵਾਂਗੇ ਵੇਸਣ ਨੇ ਗਾੜ੍ਹੇ ਹੁੰਦੇ ਜਾਣਾ ਹੈ ਤੇ ਇਹ ਬਰਫੀ ਸੈੱਟ ਹੋਣ ਵਾਸਤੇ ਇੱਕਦਮ ਰੈਡੀ ਹੋ ਜਾਏਗਾ। ਵੇਸਣ ਜੇਕਰ ਤੁਹਾਡਾ ਕਾਫੀ ਠੰਡਾ ਵੀ ਹੋ ਗਿਆ ਹੋਵੇਗਾ ਤਾਂ ਵੀ ਕੋਈ ਚੱਕਰ ਨਹੀਂ ਆ, ਬਰਫੀ ਬਹੁਤ ਵਧੀਆ ਸੈੱਟ ਹੋਵੇਗੀ। ਚਾਸ਼ਨੀ ਇੱਕਦਮ ਗਰਮ ਚਾਹੀਦੀ ਹੈ।
1-2 ਮਿੰਟ ਚੰਗੀ ਤਰ੍ਹਾਂ ਮਿਲਾਉਣ ਤੋਂ ਬਾਅਦ ਤੁਸੀਂ ਦੇਖੋ ਵੇਸਣ ਗਾੜ੍ਹਾ ਹੋਣਾ ਸ਼ੁਰੂ ਹੋ ਗਿਆ ਹੈ। ਤੇ ਜੋ ਆਪਾਂ ਲਾਸਟ ਵਿੱਚ 1 ਚਮਚ ਘਿਓ ਦਾ ਪਾਇਆ ਸੀ, ਉਹ ਪਾਉਣ ਦਾ ਫਾਇਦਾ ਇਹ ਹੁੰਦਾ ਹੈ ਕਿ ਵੇਸਣ ਜੋ ਹੈ ਕੜਾਹੀ ਦੇ ਨਾਲ ਬਿਲਕੁਲ ਚਿਪਕਣੋਂ ਹਟ ਜਾਂਦਾ ਹੈ ਤੇ ਬਰਫੀ ਦੇ ਉੱਤੇ ਬਹੁਤ ਹੀ ਜ਼ਿਆਦਾ ਸ਼ਾਈਨਿੰਗ ਆ ਜਾਂਦੀ ਹੈ। ਜੇਕਰ ਤੁਸੀਂ ਉਹ 1 ਚਮਚ ਘਿਓ ਦਾ ਨਹੀਂ ਪਾਓਗੇ ਤੇ ਤੁਹਾਡੀ ਬਰਫੀ ਦੇ ਉੱਤੇ ਇਸ ਤਰੀਕੇ ਦੀ ਸ਼ਾਈਨਿੰਗ ਨਹੀਂ ਆਏਗੀ, ਕਿਉਂਕਿ ਜੋ ਘਿਓ ਆਪਾਂ ਪਹਿਲਾਂ ਪਾਇਆ ਹੁੰਦਾ ਹੈ ਉਹ ਸਾਰਾ ਹੀ ਵੇਸਣ ਦੇ ਵਿੱਚ ਚਲਾ ਜਾਂਦਾ ਹੈ। ਤੇ ਵੇਸਣ ਭੁੰਨਣ ਤੋਂ ਬਾਅਦ ਤੁਸੀਂ 1 ਚਮਚ ਘਿਓ ਦਾ ਜ਼ਰੂਰ ਪਾਇਓ। ਬਰਫੀ ਬਿਲਕੁਲ ਕੜਾਹੀ ਦੇ ਨਾਲੋਂ ਲੱਗਣੋਂ ਹਟ ਗਈ ਹੈ ਤੇ ਹੁਣ ਆਪਾਂ ਇਹਨੂੰ ਕਿਸੇ ਟਰੇ ਵਿੱਚ ਸੈੱਟ ਕਰਨ ਵਾਸਤੇ ਰੱਖ ਦਾਂਗੇ। ਕੋਈ ਟਰੇ ਜਾਂ ਥਾਲੀ ਲੈ ਲਓ, ਉਹਦੇ ਵਿੱਚ ਥੋੜ੍ਹਾ ਜਿਹਾ ਘਿਓ ਲਗਾ ਕੇ ਜਾਂ ਇਸ ਤਰੀਕੇ ਨਾਲ ਬਟਰ ਪੇਪਰ ਲਾ ਕੇ ਤੁਸੀਂ ਬਰਫੀ ਆਪਣੇ ਤਰੀਕੇ ਨਾਲ ਸੈੱਟ ਕਰ ਸਕਦੇ ਜੇ। ਹੁਣ ਆਪਾਂ ਇਸ ਬਰਫੀ ਨੂੰ 3 ਤੋਂ 4 ਘੰਟੇ ਵਾਸਤੇ ਸੈੱਟ ਹੋਣ ਲਈ ਰੱਖ ਦੇਣਾ ਹੈ। 3 ਘੰਟੇ ਬਾਅਦ ਮੈਂ ਤੁਹਾਨੂੰ ਬਰਫੀ ਦਿਖਾਉਂਦੀ ਪਈ ਹਾਂ। ਬਰਫੀ ਇੱਕਦਮ ਵਧੀਆ ਤਰੀਕੇ ਨਾਲ ਸੈੱਟ ਹੋ ਗਈ ਆ। ਜੇਕਰ ਤੁਸੀਂ ਜਲਦੀ ਬਰਫੀ ਸੈੱਟ ਕਰਨੀ ਆ, ਤੁਸੀਂ ਚਾਸ਼ਨੀ ਨੂੰ ਥੋੜ੍ਹਾ ਜਿਹਾ ਹੋਰ ਗਾੜ੍ਹਾ ਕਰ ਸਕਦੇ ਜੇ, ਉਹਦੇ ਨਾਲ ਬਰਫੀ ਉਸੇ ਟਾਈਮ ਹੀ ਸੈੱਟ ਹੋ ਜਾਏਗੀ। ਤੁਹਾਨੂੰ ਬਰਫੀ ਦੇ ਪੀਸ ਕੱਟਣ ਤੋਂ ਹੀ ਪਤਾ ਚੱਲਦਾ ਹੋਵੇਗਾ ਕਿ ਬਰਫੀ ਕਿੰਨੀ ਜ਼ਿਆਦਾ ਸੌਫਟ ਬਣੀ ਆ ਤੇ ਬਿਲਕੁਲ ਵੀ ਚਿਪਕਦੀ ਨਹੀਂ ਪਈ। ਜੇਕਰ ਤੁਸੀਂ ਇਸੇ ਤਰੀਕੇ ਦੇ ਨਾਲ ਬਰਫੀ ਬਣਾਓਗੇ ਤਾਂ ਤੁਹਾਡੀ ਬਰਫੀ ਵੀ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਵੇਗੀ। ਮੈਂ ਤੁਹਾਨੂੰ ਇੱਕ ਪੀਸ ਨੇੜੇ ਤੋਂ ਵੀ ਦਿਖਾ ਦਿੰਨੀ ਆ। ਬਹੁਤ ਹੀ ਜ਼ਿਆਦਾ ਨਰਮ ਬਰਫੀ ਬਣ ਕੇ ਤਿਆਰ ਹੋਈ ਆ। ਵੈਸੇ ਤਾਂ ਤੁਸੀਂ ਘਿਓ ਲਗਾ ਕੇ ਥਾਲੀ ਨੂੰ ਫਿਰ ਵੀ ਬਰਫੀ ਸੈੱਟ ਕਰ ਸਕਦੇ ਜੇ, ਪਰ ਜੇਕਰ ਤੁਸੀਂ ਬਟਰ ਪੇਪਰ ਲਾਓਗੇ ਤਾਂ ਬਰਫੀ ਜ਼ਿਆਦਾ ਵਧੀਆ ਸੈੱਟ ਹੁੰਦੀ ਆ, ਉਹ ਕਿਸੇ ਵੀ ਚੀਜ਼ ਦੇ ਨਾਲ ਚਿਪਕਦੀ ਨਹੀਂ ਆ। ਤੁਸੀਂ ਇੱਕ ਵਾਰ ਇਸ ਤਰੀਕੇ ਦੇ ਨਾਲ ਬਰਫੀ ਬਣਾ ਕੇ ਜ਼ਰੂਰ ਦੇਖਿਓ, ਬਹੁਤ ਹੀ ਵਧੀਆ ਬਣ ਕੇ ਤਿਆਰ ਹੋਵੇਗੀ। ਤੁਹਾਨੂੰ ਬਰਫੀ ਦੀ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਚੰਗੀ ਲੱਗੀ ਹੋਈ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਜੀ ਇਸੇ ਤਰ੍ਹਾਂ ਦੀ ਇੱਕ ਹੋਰ ਵੀਡੀਓ ਦੇ ਨਾਲ।